ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਮਿੱਤਰ ਪਿਆਰੋ, ਇਸ ਵੀਡੀਓ ਦੇ ਵਿੱਚ ਆਪਾਂ ਇੱਕ ਦੋ ਨੁਕਤਿਆਂ 'ਤੇ ਗੱਲਾਂ ਕਰਨੀਆਂ ਨੇ, ਕਿਉਂਕਿ ਕਣਕ ਦੀ ਫਸਲ ਤਕਰੀਬਨ ਗੋਹ ਵੱਲ ਨੂੰ ਜਾ ਰਹੀ ਹੈ ਅਤੇ ਨਸਾਰਾ ਉਹਦਾ 15 ਦਿਨ 20 ਦਿਨ ਦੇ ਵਿੱਚ ਕਣਕ ਦਾ ਨਸਾਰਾ ਜਿਹੜਾ ਹੈਗਾ ਸ਼ੁਰੂ ਹੋ ਜਾਣਾ। ਅਤੇ ਕੋਈ ਥਾਵਾਂ 'ਤੇ ਕਿਸਾਨ ਵੀਰਾਂ ਦੀਆਂ ਸਮੱਸਿਆਵਾਂ ਸੀ ਜਾਂ ਥੱਲੇ ਕਮੈਂਟ ਜਿਹੜੇ ਆਉਂਦੇ ਆ ਵੀਡੀਓਜ਼ ਦੇ ਥੱਲੇ ਕਿ ਪੱਤੇ ਫਟ ਰਹੇ ਆ ਜਾਂ ਪੀਲੇ ਰੰਗ ਦੇ ਜਿਹੜੇ ਪੱਤਿਆਂ ਦੇ ਵਿਚਕਾਰ ਦਾਗ ਧੱਬੇ ਜਾਂ ਜਿਹੜਾ ਹੈਗਾ ਪੱਤੇ ਵੱਟ ਚੜ੍ਹਨਾ, ਤਾਂ ਉਹਦੇ ਬਾਰੇ ਮੈਂ ਕਿਸਾਨ ਵੀਰੋ ਤੁਹਾਨੂੰ ਦੱਸਦਾ ਕਿ ਪਹਿਲਾਂ ਤੋਂ ਆਪਾਂ ਜਾਣਕਾਰੀਆਂ ਤੁਹਾਡੇ ਨਾਲ ਸਮੇਂ-ਸਮੇਂ 'ਤੇ ਸਾਂਝੀਆਂ ਕਰਦੇ ਰਹੇ ਹਾਂ। ਪੱਤੇ ਵਿਚਕਾਰੋਂ ਫਟਣਾ ਜਾਂ ਪੱਤਿਆਂ ਨੂੰ ਵੱਟ ਚੜ੍ਹਨਾ ਜਾਂ ਪੱਤਿਆਂ 'ਤੇ ਪੀਲੇ ਦਾਗ ਧੱਬੇ ਪੈਣੇ ਬਿਜਾਈ ਤੋਂ ਲੈ ਕੇ, ਕਿਉਂਕਿ ਇਹਦੇ ਵਿੱਚ ਜਿਹੜੇ ਫਟਣਾ ਪੱਤਿਆਂ ਦਾ, ਉਹਦੇ ਵਿੱਚ ਕਈ ਥਾਵਾਂ ਦੇ ਉੱਤੇ ਕੈਲਸ਼ੀਅਮ ਦੀ ਵੀ ਥੋੜ੍ਹੀ ਬਹੁਤ ਘਾਟ ਆ ਸਕਦੀ ਆ। ਤਾਂ ਆਪਾਂ ਜਿਹੜੀ ਜਾਣਕਾਰੀ ਸਾਂਝੀ ਕਰਦੇ ਜਿਹਦੇ ਵਿੱਚ ਬਿਜਾਈ ਸਮੇਂ ਆਪਾਂ ਕਹਿੰਦੇ ਹਾਂ ਕਿ DAP ਦੇ ਨਾਲ ਕੁਝ ਤੁਸੀਂ ਸੁਪਰ ਪਾ ਲਓ, ਸਿੰਗਲ ਸੁਪਰ ਫਾਸਫੇਟ, ਉਹ 'ਚ ਕੈਲਸ਼ੀਅਮ ਹੈਗਾ। ਆਪਾਂ ਸਟਰੈਸ ਦਿੰਦਾ ਹੁੰਦਾ ਮੈਂ ਪੂਰਾ ਇਸ ਗੱਲ 'ਤੇ, ਕਈ ਕਿਸਾਨ ਵੀਰ ਨਹੀਂ ਉਸ ਚੀਜ਼ ਨੂੰ ਗੌਲਦੇ ਹੈਗੇ, ਪਰ ਉਹਦੇ ਵਿੱਚ ਵਾਧੂ ਖਰਚੇ ਵਾਲੀ ਕੋਈ ਗੱਲ ਨਹੀਂ ਹੁੰਦੀ। ਉਹਨੂੰ ਆਪਾਂ ਰਿਪਲੇਸ ਕਰਨਾ, ਮੰਨ ਲਓ 10-20 ਕਿਲੋ DAP ਘਟਾ ਲਓ, ਇੱਕ ਗੱਟਾ ਸੁਪਰ ਦਾ ਪਾ ਲਓ। ਅਤੇ ਉਹਦੇ ਵਿੱਚ ਜਿਹੜਾ ਵੱਟ ਚੜ੍ਹਨਾ, ਉਹਦੇ ਵਿੱਚ ਜਿਵੇਂ ਬੋਰਨ ਬਾਰੇ ਮੈਂ ਤੁਹਾਨੂੰ ਦੱਸਿਆ ਕਿ ਉਹ ਆਪਾਂ ਸਪਰੇਅ ਕਰ ਸਕਦੇ ਹਾਂ। ਫਿਰ ਤੁਹਾਡਾ ਲੋ ਟੈਂਪਰੇਚਰ ਦੀ ਸਟਰੈਸ ਵੀ ਹੋ ਸਕਦੀ ਹੈ ਫਸਲ ਦੇ ਉੱਤੇ। ਫਿਰ ਤੁਹਾਡਾ ਜਿਹੜਾ ਹੈਗਾ ਹਰਬੀਸਾਈਡ, ਜਿਹੜਾ ਵੀਡੀਸਾਈਡ ਦੀ ਟੋਕਸੀਸਿਟੀ 2,4-D ਦੀ, ਜਿਵੇਂ ਮਗਰੋਂ ਆ ਕੇ ਨਾ ਪੱਤੇ ਉੱਪਰ ਝੰਡਾ ਪੱਤਾ ਗੋਲ ਹੋ ਜਾਂਦਾ, ਪੂਰਾ ਇਕੱਠਾ ਹੋ ਜਾਂਦਾ ਅਤੇ ਸਿੱਟਾ ਵੀ ਬੜਾ ਔਖਾ ਹੋ ਕੇ ਵਿੱਚੋਂ ਨਿਕਲਦਾ, ਅਤੇ ਉਹਦੀ ਵੀਡੀਸਾਈਡ ਦੀ ਟੋਕਸੀਸਿਟੀ ਹੋ ਸਕਦੀ ਐਂਡ 'ਤੇ ਜਾ ਕੇ ਜਿਹੜਾ ਝੰਡਾ ਪੱਤਾ ਰਾਊਂਡ ਹੁੰਦਾ। ਜਿਹੜੇ ਦੂਸਰੇ ਪੱਤੇ ਟਵਿਸਟ ਹੋਣੇ, ਉਹਦੇ ਵਿੱਚ ਵੀ ਵੀਡੀਸਾਈਡ ਦੀ ਟੋਕਸੀਸਿਟੀ ਵੀ ਹੋ ਸਕਦੀ ਆ। ਅਤੇ ਮੁੱਖ ਤੌਰ 'ਤੇ ਜਿਹੜਾ ਮੈਂ ਤੁਹਾਨੂੰ ਦੱਸਿਆ ਸੀ ਕਿ ਜਿਵੇਂ ਜਿਪਸਮ ਕਿਸਾਨ ਵੀਰਾਂ ਨੇ ਕੁਝ ਪਾ ਲੈਂਦੇ ਆ ਜਾਂ ਸੁਪਰ ਪਾ ਲੈਂਦੇ ਆ, ਉੱਥੇ ਪੱਤੇ ਫਟਣ ਵਗੈਰਾ ਦੀ ਇਸ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ। ਜਾਂ ਬਾਅਦ 'ਚੋਂ ਜਿਵੇਂ ਆਪਾਂ ਮੈਂਗਨੀਜ਼, ਜ਼ਿੰਕ, ਕਲੀ ਦਾ ਪਾਣੀ, ਯੂਰੀਆ, ਇਹਦੇ ਵਿੱਚੋਂ ਮੈਂਗਨੀਜ਼ ਮਿਲਦਾ, ਸਲਫੇਟ ਸਲਫਰ ਮਿਲਦਾ, ਜ਼ਿੰਕ ਮਿਲਦਾ, ਨਾਈਟ੍ਰੋਜਨ ਮਿਲਦੀ ਅਤੇ ਕੈਲਸ਼ੀਅਮ ਵੀ ਮਿਲਦਾ। ਜਿਹੜੇ ਕਿਸਾਨ ਵੀਰਾਂ ਨੇ 2 ਤੋਂ 3 ਇਹ ਸਪਰੇਆਂ ਕੀਤੀਆਂ, ਉੱਥੇ ਨਾ ਤਾਂ ਤੁਹਾਡੇ ਜ਼ਿੰਕ ਦੀ ਘਾਟ ਨਾਲ ਜਿਹੜੇ ਦਾਗ ਧੱਬੇ ਵਿਚਾਲੇ ਪੈਂਦੇ ਪੀਲੇ, ਕਿਤੇ ਪੀਲੇ ਦਾਗ ਧੱਬੇ ਪੈ ਗਏ, ਕਿਤੇ ਚਿੱਟਾ ਹੋ ਗਿਆ, ਵਿਚਾਲਿਓਂ ਪੱਤਾ ਇਕੱਠਾ ਜਿਹਾ ਹੋ ਗਿਆ, ਟੁੱਟ ਗਿਆ, ਤਾਂ ਇਸ ਤਰ੍ਹਾਂ ਦੀ ਉੱਥੇ ਕਿਸੇ ਕਿਸਮ ਦੀ ਤੁਹਾਨੂੰ ਸਮੱਸਿਆ ਦੇਖਣ ਨੂੰ ਨਹੀਂ ਮਿਲੂਗੀ। ਕਿਸਾਨ ਵੀਰ ਕਮੈਂਟ ਕਰਕੇ ਵੀ ਦੱਸ ਸਕਦੇ ਜਿਨ੍ਹਾਂ ਨੇ 21 ਜਾਂ 33% ਜ਼ਿੰਕ, ਅੱਧਾ ਕਿਲੋ ਡਲੇ ਵਾਲੀ ਕਲੀ ਦਾ ਪਾਣੀ, ਯੂਰੀਆ, ਮੈਂਗਨੀਜ਼ ਕਿਲੋ, ਕਿਉਂਕਿ ਮਗਰੋਂ ਆ ਕੇ ਹੁਣ ਨਸਾਰੇ ਸਮੇਂ ਤੁਹਾਡੇ ਪੱਤਿਆਂ ਦੇ ਉੱਤੇ ਸਲੇਟੀ ਰੰਗ ਦੇ ਜਾਂ ਪੀਲੇ ਪੀਲੀਆਂ ਜਿਹੜੀਆਂ ਧਾਰੀਆਂ ਉੱਤੇ ਦਿਸਣੀਆਂ ਨੇ ਉਤਲੇ ਪੱਤਿਆਂ 'ਤੇ ਜਿੱਥੋਂ ਸਿੱਟੇ ਨਿਕਲਣੇ ਨੇ। ਮੈਂਗਨੀਜ਼ ਦੀ ਘਾਟ ਦੀਆਂ ਨਿਸ਼ਾਨੀਆਂ ਵੀ ਤੁਹਾਨੂੰ ਦਿਸਣਗੀਆਂ ਜਿਹੜੇ ਕਿਸਾਨ ਵੀਰਾਂ ਨੇ ਸਪਰੇਅ ਨਹੀਂ ਕੀਤੀ।
ਅਤੇ ਜਿੰਨਾ ਕਿਸਾਨ ਵੀਰਾਂ ਨੇ ਸਪਰੇਅ ਕੀਤੀ ਆ, ਜ਼ਰੂਰਤ ਅਨੁਸਾਰ ਜਿਹੜੀਆਂ ਖਾਦਾਂ ਪਾਈਆਂ ਨੇ, ਵਾਧੂ ਕਿਸੇ ਕਿਸਮ ਦੀ ਕੋਈ ਜ਼ਰੂਰਤ ਨਹੀਂ ਹੁੰਦੀ। ਕੋਈ ਕਿਸਾਨ ਵੀਰ ਹੁਣ ਪੁੱਛਦੇ ਆ ਕਿ ਅਸੀਂ ਜਿਹੜੇ ਹੈਗੇ ਆ ਜਿਬਰੈਲਿਕ ਐਸਿਡ ਦਾ ਪੁੱਛੀ ਜਾਂਦੇ ਆ। ਜਿਬਰੈਲਿਕ ਐਸਿਡ ਇੱਕ ਗਰੋਥ ਪ੍ਰਮੋਟਰ ਆ, ਸੈੱਲ ਡਿਵੀਜ਼ਨ ਜਾਂ ਸੈੱਲ ਅਲੋਂਗੇਸ਼ਨ ਦਾ ਕੰਮ ਕਰਦਾ, ਤਾਕਤ ਕੁਛ ਨਹੀਂ ਦੇਣੀ ਉਹਨੇ ਬੂਟੇ ਨੂੰ ਤੁਹਾਡੇ ਨੂੰ। ਫਿਰ ਜਿਹੜਾ ਅਮਾਈਨੋ ਐਸਿਡ ਆ ਉਹ ਹਜੇ ਕੁਛ ਬੈਨੀਫੀਸ਼ੀਅਲ ਹੈਗਾ, ਜਿਵੇਂ ਸੀਵੀਡ ਐਕਸਟ੍ਰੈਕਟ ਤੁਸੀਂ ਕਰ ਲੈਂਦੇ ਆ, ਜਿਹਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਅਮਾਈਨੋ ਐਸਿਡ ਆ ਜਾਂ ਵਿਟਾਮਿਨ ਵਗੈਰਾ ਹੁੰਦੇ ਆ, ਪ੍ਰੋਟੀਨਸ ਹੁੰਦੇ ਨੇ, ਉਹ ਤਾਕਤ ਦਿੰਦੇ ਬੂਟੇ ਨੂੰ ਜ਼ਰੂਰ, ਜਿਵੇਂ ਆ ਸਾਗਾਰੀਕਾ ਆ ਗਈ ਇਫਕੋ ਦੀ, ਇਹਨਾਂ ਤੋਂ ਤੁਸੀਂ ਫਾਇਦਾ ਲੈ ਸਕਦੇ ਆ। ਪਰ ਜਿਹੜਾ ਤੁਸੀਂ ਜਿਬਰੈਲਿਕ ਐਸਿਡ ਕਰਦੇ ਹੋ ਉਹਦਾ ਕੱਖ ਨਹੀਂ ਫਾਇਦਾ ਹੈਗਾ। ਪੱਠਿਆਂ 'ਤੇ ਕਰ ਸਕਦੇ ਆ ਤੁਸੀਂ, ਉਹ 'ਚ ਤਾਂ ਮਾੜਾ ਮੋਟਾ ਹੈਗਾ, ਚੱਲ ਹਰੇ ਬਾਈ ਕੋਈ ਪੱਤੇ ਲੰਬੇ ਕਰ ਦੂ, ਕੋਈ ਹਰੇ ਬਾਈ ਦਿਖਾ ਦੂ। ਕਣਕ ਨੂੰ ਝਾੜ ਦੇ ਵਿੱਚ ਕੋਈ ਨਹੀਂ, ਤੁਹਾਨੂੰ ਦੇਖ ਦੇਖ ਕੇ ਤੁਸੀਂ ਖੁਸ਼ ਹੋਈ ਜਾਓਗੇ ਸਪਰੇਆਂ ਕਰਕੇ, ਇਹਨਾਂ ਦਾ ਕੋਈ ਫਾਇਦਾ ਨਹੀਂ ਹੁੰਦਾ ਜਿਬਰੈਲਿਕ ਐਸਿਡ ਦਾ। ਤੱਤ ਮਿਲਣੇ ਚਾਹੀਦੇ ਆ, ਮੈਂਗਨੀਜ਼ ਜ਼ਿੰਕ ਦੀ ਘਾਟ ਮੁੱਖ ਤੌਰ 'ਤੇ ਆਉਂਦੀ, ਜਾਂ ਆਪਾਂ ਫਾਸਫੋਰਸ ਪੂਰਾ ਕੀਤਾ ਹੋਵੇ, ਪੋਟਾਸ਼ ਪੂਰਾ ਕੀਤਾ ਹੋਵੇ। ਤਾਂ ਜਿਹੜੇ ਕਿਸਾਨ ਵੀਰਾਂ ਨੇ ਸਪਰੇਅ ਕੀਤੀ ਥੱਲੇ ਕਮੈਂਟ ਕਰਕੇ ਦੱਸ ਵੀ ਸਕਦੇ ਆ, ਬਹੁਤ ਵਧੀਆ ਕੰਡੀਸ਼ਨ ਆ, ਜਿੰਨੇ ਕੁ ਮੈਨੂੰ ਫੀਡਬੈਕ ਮਿਲਿਆ ਪੂਰੇ ਕਿਸਾਨ ਵੀਰ ਖੁਸ਼ ਨੇ, ਸਸਤੀ ਸਪਰੇਅ ਨਾਲ ਵਧੀਆ ਨਤੀਜੇ ਮਿਲੇ ਨੇ। ਇਹ ਆਪਾਂ ਜਿਹੜਾ ਹੈਗਾ ਖੁਦ ਤੁਹਾਨੂੰ ਘੋਲ ਜਿਹੜਾ ਫਾਰਮੂਲਾ ਦੱਸਿਆ ਸੀਗਾ ਅਤੇ ਬੜਾ ਵਧੀਆ ਬੈਨੀਫੀਸ਼ੀਅਲ ਰਿਹਾ। ਅਤੇ ਜਿੱਥੇ 60 ਕੁ ਦਿਨ ਦੀ ਕਣਕ ਆ ਉੱਥੇ ਤੁਸੀਂ ਕਰ ਵੀ ਸਕਦੇ ਆ। ਇਹ ਫਟਾਰੇ ਨਾਲ ਨਹੀਂ ਸੰਬੰਧਿਤ ਇਕੱਲਾ, ਉਹ ਘਾਟ ਦੀਆਂ ਨਿਸ਼ਾਨੀਆਂ ਵੀ ਫਸਲ ਦੀਆਂ ਇਹ ਦੂਰ ਕਰਦਾ। ਅਤੇ ਲੇਟ ਜਿਹੜੀ ਹੈਗੀ ਆ ਤੁਸੀਂ ਵੀਡੀਸਾਈਡ ਦੀ ਜਿਹੜੀ ਸਪਰੇਅ, ਜਿਹੜੀ ਗੁੱਲੀ ਡੰਡੇ ਵਾਲੀ ਸਪਰੇਅ ਆ, ਲੇਟ ਤਕਰੀਬਨ ਜਿਵੇਂ 60 ਦਿਨ ਤੋਂ ਉੱਪਰ ਕਰਨ ਤੋਂ ਗੁਰੇਜ਼ ਕਰਨਾ, ਆਪਣਾ ਫਾਇਦਾ ਨਹੀਂ ਕਰੂ, ਨੁਕਸਾਨ ਕਰ ਸਕਦੀ ਹੈ। NPK ਜਿਹੜੀ 13-0-45, ਬੋਰੋਨ ਵਗੈਰਾ, ਇਹ ਤੁਸੀਂ ਉੱਲੀ ਨਾਸ਼ਕ ਇਹ ਸਪਰੇਅ ਤੁਸੀਂ ਕਰੋ 75 ਕੁ ਦਿਨ 'ਤੇ ਨੇੜੇ ਤੇੜੇ ਜਾ ਕੇ, ਜਦੋਂ ਝੰਡਾ ਪੱਤਾ ਨਿਕਲਦਾ। ਕੋਈ ਕਿਸਾਨ ਵੀਰਾਂ ਨੇ ਲੀਹੋਸਿਨ ਦੀ ਸਪਰੇਅ ਕਰਨੀ ਹੈ, ਤੁਸੀਂ ਲੀਹੋਸਿਨ ਅਤੇ ਉੱਲੀ ਨਾਸ਼ਕ ਆ ਜਿਹੜਾ ਉਹ 72-75 ਦਿਨ 'ਤੇ ਕਰ ਸਕਦੇ, 75 ਕੁ ਦਿਨ 'ਤੇ। ਜਿਹੜਾ NPK ਅਤੇ ਬੋਰੋਨ ਵਗੈਰਾ ਉਹ ਤੁਸੀਂ 70 ਦਿਨ 'ਤੇ ਕਰ ਸਕਦੇ ਆ। 5 ਕੁ ਦਿਨ ਦਾ ਗੈਪ ਇਹਦਾ ਪਾ ਲਓ, ਨਸਾਰੇ ਤੋਂ ਪਹਿਲਾਂ ਪਹਿਲਾਂ ਜਿਹੜਾ ਤੁਸੀਂ ਸਪਰੇਅ ਕਰ ਦਿਓ। NPK ਵਾਲਾ ਪਹਿਲਾਂ ਕਰ ਲਓ ਅਤੇ ਬਾਅਦ 'ਚ ਉੱਲੀ ਨਾਸ਼ਕ ਅਤੇ ਜਿਹੜਾ ਲਿਹੋਸਿਨ ਜਿਹੜੇ ਕਿਸਾਨ ਵੀਰਾਂ ਨੇ ਕਰਨਾ ਉਹ ਤੁਸੀਂ ਕਰ ਸਕਦੇ ਆ, ਜਿਹੜਾ ਮੌਜੂਦਾ ਹੁਣ ਆਪਾਂ ਕਰ ਸਕਦੇ ਹਾਂ। ਕੋਈ ਕਿਸਾਨ ਵੀਰ ਪੁੱਛਦੇ ਕਿ ਮੈਂਗਨੀਜ਼ ਦੇ ਨਾਲ ਅਸੀਂ 13-0-45, ਉਹ ਤੁਸੀਂ ਕਰ ਲਓ ਕਿਸਾਨ ਵੀਰੋ, ਪਰ ਮੈਂਗਨੀਜ਼ ਦੀਆਂ ਇਸ ਟਾਈਮ ਤੁਹਾਨੂੰ ਨਿਸ਼ਾਨੀਆਂ ਹਟਣੋਂ ਜਿਹੜਾ ਦਿਸਣੋਂ ਹਟ ਜਾਣਗੀਆਂ, ਪਰ ਉਹਦਾ ਕੋਈ ਬਹੁਤਾ ਜ਼ਿਆਦਾ ਫਾਇਦਾ ਨਹੀਂ ਹੋਣਾ ਐਟ ਜਿਹੜਾ ਮੌਕੇ ਦੇ ਉੱਤੇ, ਕਿਉਂਕਿ ਸ਼ੁਰੂ ਦੇ ਵਿੱਚ ਫਟਾਰੇ ਸਮੇਂ ਆਪਾਂ ਇਹ ਖੁਰਾਕ ਦੇਣੀ ਹੈ। ਇਹ ਫਟਾਰੇ ਵਾਲੀ ਖੁਰਾਕ ਆ ਸਾਰੀ, ਮੈਂਗਨੀਜ਼ ਜਾਂ ਜ਼ਿੰਕ। ਜ਼ਿੰਕ ਤੁਸੀਂ ਦੇ ਸਕਦੇ, ਜਿਹੜੇ ਕਿਸਾਨ ਵੀਰ ਨੇ ਜ਼ਿੰਕ ਪਹਿਲਾਂ ਸਪਰੇਅ ਕੀਤੀ ਉਹਨੂੰ ਜ਼ਰੂਰਤ ਨਹੀਂ ਗੀ, ਜਿਨ੍ਹਾਂ ਨੇ ਦਾਣਿਆਂ ਦੇ ਵਿੱਚ ਜ਼ਿੰਕ ਦੀ ਮਾਤਰਾ ਵਧਾਉਣ ਵਾਸਤੇ ਸਪਰੇਅ ਕਰਨੀ ਉਹ ਤੁਸੀਂ ਕਰ ਸਕਦੇ ਆ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤੋ, ਬਹੁਤ ਬਹੁਤ ਸ਼ੁਕਰੀਆ ਜੀ। ਖੁਸ਼ ਰਹੋ, ਖੁਸ਼ਹਾਲ ਰਹੋ।